ਮੈਂ ਬੇਨਤੀ ਕਰਾਂ ਭਾਈ ਪਰਮਜੀਤ ਸਿੰਘ ਗਾਜ਼ੀ, ਸਿੱਖ ਸਿਆਸਤ ਅਦਾਰੇ ਤੋਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਜੁੜ ਬੈਠੀ ਸਮੂਹ ਸੰਗਤ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਨੌਜਵਾਨ ਪੁੱਤਰ ਦਾ ਸੰਸਾਰ ਤੋਂ ਚਲਿਆ ਜਾਣਾ ਸਭ ਤੋਂ ਵੱਧ ਉਹਦੇ ਮਾਪਿਆਂ ਦੇ ਵਾਸਤੇ, ਪਰਿਵਾਰ ਦੇ ਵਾਸਤੇ ਸੰਸਾਰਕ ਤੌਰ ਦੇ ਉੱਤੇ ਬੜੇ ਵੱਡੇ ਦੁੱਖ ਦੀ ਗੱਲ ਹੁੰਦੀ ਹੈ। ਤੇ ਇੱਕ ਸਿੱਖ ਵਜੋਂ ਆਪਾਂ ਜੋ ਸਭ ਤੋਂ ਵੱਧ ਕੇ ਕਰ ਸਕਦੇ ਹਾਂ, ਉਹ ਇਹ ਹੈ ਕਿ ਜੋ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਾਂ ਸੰਗਤੀ ਤੌਰ ਦੇ ਉੱਪਰ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼। ਸੋ ਇਹੀ ਅਰਦਾਸ ਹੈ। ਦੂਸਰੀ ਗੱਲ ਕਿ ਜਿਹੜੀ ਇਹ ਘਟਨਾ ਵਾਪਰੀ, ਵੀਰ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ, ਇਹ ਇਕੱਲੀ ਇਕਹਿਰੀ ਘਟਨਾ ਦੇ ਵਜੋਂ ਨਹੀਂ ਦੇਖੀ ਜਾ ਸਕਦੀ। ਇਹ ਇੱਕ ਮਾਹੌਲ ਦੀ ਉਪਜ ਹੈ ਤੇ ਇਹ ਜਿਹੜਾ ਮਾਹੌਲ ਹੈ, ਇਹ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤੇ ਸਿੱਖਾਂ ਦੇ ਨਾਲ ਸੰਸਾਰ ਭਰ ਦੇ ਵਿੱਚ ਹੀ ਬਣਦਾ ਹੋਇਆ ਨਜ਼ਰ ਆ ਰਿਹਾ ਸੀਗਾ, ਸਾਫ਼ ਨਜ਼ਰ ਆ ਰਿਹਾ ਸੀਗਾ। ਸਾਲ 2021 ਤੋਂ ਅਸੀਂ ਤਕਰੀਬਨ ਇਹ ਗੱਲ ਵਾਰ-ਵਾਰ ਕਹਿ ਰਹੇ ਸੀ ਕਿ ਜਿਸ ਤਰ੍ਹਾਂ ਦੀ ਭੂਮਿਕਾ ਸਿੱਖਾਂ ਨੇ ਇਸ ਬਦਲ ਰਹੇ ਸੰਸਾਰ ਦੇ ਹਾਲਾਤ ਦੇ ਵਿੱਚ, ਇਸ ਬਦਲ ਰਹੇ ਦੱਖਣੀ ਏਸ਼ੀਆ ਦੇ ਖਿੱਤੇ ਦੇ ਵਿੱਚ, ਇਸ ਭਾਰਤੀ ਉਪ ਮਹਾਦੀਪ ਦੇ ਵਿੱਚ ਕਿਸਾਨੀ ਮੋਰਚੇ ਦੇ ਵੇਲੇ ਨਿਭਾ ਦਿੱਤੀ ਹੈ, ਜੋ ਸਮਰੱਥਾ ਜ਼ਾਹਰ ਕਰ ਦਿੱਤੀ ਹੈ, ਜਿਸ ਤਰ੍ਹਾਂ ਦੁਨੀਆ ਭਰ ਦੀਆਂ ਜਿਹੜੀਆਂ ਜਿੱਥੇ ਵੀ ਕਿਤੇ ਸਿੱਖ ਬੈਠਾ, ਉਹਨੇ ਇਕਜੁੱਟ ਹੋ ਕੇ ਇਸ ਵੱਡੀ ਹਕੂਮਤ ਦੇ ਬਿਰਤਾਂਤ ਨੂੰ ਤੇ ਉਹਨਾਂ ਦੀ ਜਿਹੜੀ ਐਡੀ ਵੱਡੀ ਤਾਕਤ ਸੀਗੀ, ਉਹਨੂੰ ਟੱਕਰ ਦੇ ਦਿੱਤੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਆ, ਇਹ ਸਿੱਖਾਂ ਦੇ ਵਾਸਤੇ ਸੁਖਾਲਾ ਨਹੀਂ ਹੈਗਾ। ਔਰ ਪੰਜਾਬ ਦੇ ਵਿੱਚ ਵੀ ਆਪਾਂ ਦੇਖੀਏ, ਜਿੰਨੀ ਤੇਜ਼ੀ ਦੇ ਨਾਲ ਮਾਹੌਲ ਬਦਲਿਆ ਹੈ, ਇਸ ਪਾਸੇ ਨੂੰ ਹਾਲਾਤ ਜਾਂਦੇ ਨਜ਼ਰ ਆ ਰਹੇ ਸੀਗੇ। ਔਰ ਜੋ ਕੁਝ ਸਾਡੇ ਕਰਨਾ ਬਣਦਾ ਸੀਗਾ, ਅਸੀਂ ਲਗਭਗ, ਮੁਆਫ ਕਰਨਾ, ਬਿਲਕੁਲ ਉਹਦੇ ਤੋਂ ਉਲਟ ਦਿਸ਼ਾ ਦੇ ਵਿੱਚ ਕਦਮ ਪੁੱਟਦੇ ਰਹੇ ਹਾਂ। ਸੋ ਇਸ ਕਰਕੇ ਇਹ ਵੀ ਜਿਹੜਾ ਘਟਨਾ ਵਾਪਰੀ ਹੈ, ਇਹ ਇਸ ਤਰ੍ਹਾਂ ਦੀ ਸਾਨੂੰ ਪਹਿਲੀ ਘਟਨਾ ਲੱਗ ਸਕਦੀ ਹੈ, ਪਰ ਜਿਸ ਤਰ੍ਹਾਂ ਦਾ ਮਾਹੌਲ ਹੈ, ਉਹਦੇ ਵਿੱਚ ਇਹ ਆਖਰੀ ਘਟਨਾ ਨਹੀਂ ਲੱਗਦੀ, ਇਸ ਤਰ੍ਹਾਂ ਦੇ ਆਸਾਰ ਨਹੀਂ ਲੱਗਦੇ। ਸੋ ਮੈਂ ਗੱਲ ਬਹੁਤੀ ਜ਼ਿਆਦਾ ਲੰਬੀ ਨਹੀਂ ਕਰਨੀ, ਪਰ ਜਦੋਂ ਵੀ ਸਾਨੂੰ ਚੁਣੌਤੀਆਂ ਦਾ ਸਾਹਮਣਾ ਹੋਵੇ ਤੇ ਕਿਹੜੀਆਂ ਗੱਲਾਂ ਜ਼ਰੂਰੀ ਹੁੰਦੀਆਂ ਨੇ?
ਤੇ ਕੀ ਅਸੀਂ ਕੀਤਾ ਤੇ ਕੀ ਕਰਨਾ ਬਣਦਾ ਸੀ, ਭਵਿੱਖ ਦੇ ਵਿੱਚ ਕੀ ਕਰ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਕਿ ਜਦੋਂ ਵੀ ਸੰਕਟ ਦਾ ਸਮਾਂ ਆਉਂਦਾ ਤਾਂ ਕੋਈ ਨਾ ਕੋਈ ਅਜਿਹੀ ਵਿੱਧ ਚਾਹੀਦੀ ਹੈ ਜਿਹਦੇ ਵਿੱਚੋਂ ਤੁਹਾਡੇ ਆਗੂ ਕੌਣ ਹੋਣੇ ਹੈ, ਇਸ ਗੱਲ ਦਾ ਨਿਤਾਰਾ ਬੜੇ ਸਹਿਜ ਦੇ ਵਿੱਚ ਬੜੀਆਂ ਪਰਖਾਂ ਦੇ ਨਾਲ ਹੋ ਸਕੇ। ਪਰ ਉਹਦੇ ਬਿਲਕੁਲ ਉਲਟ ਜੋ ਬਿਰਤਾਂਤ ਚੱਲਿਆ ਕਿ ਜਿਸ ਤਰ੍ਹਾਂ ਦੀ ਹਾਲਾ ਲਾਲਾ, ਸੋਸ਼ਲ ਮੀਡੀਆ ਦੀ ਚੱਕ ਥੱਲ, ਆਗੂ ਉੱਥੋਂ ਉੱਭਰ ਰਹੇ ਆ, ਤਾਂ ਇਸ ਤਰ੍ਹਾਂ ਦੇ ਹਾਲਾਤ ਆਉਣੇ ਸਾਹਮਣੇ ਸੀਗੇ। ਦੂਸਰੀ ਗੱਲ, ਫੈਸਲੇ ਲੈਣ ਦੇ ਲਈ ਗੁਰੂ ਸਾਹਿਬ ਨੇ ਸਾਨੂੰ ਬਿਲਕੁਲ ਗੁਰਮਤੇ ਦਾ ਰਸਤਾ ਦਿੱਤਾ, ਸਾਂਝੇ ਫੈਸਲੇ ਲੈਣ ਦਾ। ਸਾਡੇ ਫੈਸਲੇ ਕਿਸ ਤਰ੍ਹਾਂ ਹੁੰਦੇ ਆ ਕਿ ਜਿਹੜਾ ਬੰਦਾ ਮਾਈਕ ਦੇ ਉੱਪਰ ਖੜ੍ਹ ਕੇ ਸਭ ਤੋਂ ਉੱਚੀ ਆਵਾਜ਼ 'ਚ ਸਭ ਤੋਂ ਇਮੋਸ਼ਨਲ ਗੱਲ ਕਰ ਸਕਦਾ, ਉਹ ਸਾਰੀ ਸੰਗਤ ਦਾ ਆਪਣੇ ਤੌਰ ਦੇ ਉੱਤੇ ਹੀ ਫੈਸਲਾ ਐਲਾਨ ਦਿੰਦਾ। ਪਿਛਲੇ ਸਮੇਂ ਦੇ ਵਿੱਚ ਇਹ ਗੱਲਾਂ ਆਪਾਂ ਵਾਪਰਦੀਆਂ ਦੇਖੀਆਂ। ਤੇ ਤੀਸਰੀ ਗੱਲ, ਸਿੱਖਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਵਿਚਾਰਾਂ ਦੇ ਵਖਰੇਵੇਂ, ਵਿਰੋਧ ਇਹ ਸਦਾ ਹੀ ਰਹੇ ਆ। 18ਵੀਂ ਸਦੀ ਦੇ ਵਿੱਚ ਵੀ ਬਹੁਤ ਜ਼ਿਆਦਾ ਸੀਗੇ, ਪਰ ਉਸ ਸਮੇਂ ਇੱਕ ਨਿਰਪੱਖ ਧਿਰ ਅਕਾਲੀਆਂ ਦੇ ਰੂਪ ਦੇ ਵਿੱਚ, ਜਿਹੜੇ ਅਸਲ ਅਕਾਲੀ ਸੀਗੇ ਨਿਹੰਗ ਸਿੰਘ, ਉਹਨਾਂ ਦੇ ਰੂਪ ਦੇ ਵਿੱਚ ਮੌਜੂਦ ਸੀਗੀ, ਜਿਹੜੀ ਕੇਂਦਰੀ ਧੁਰੇ ਦਾ ਕੰਮ ਕਰਦੀ ਸੀਗੀ। ਸੋ ਅੱਜ ਦੇ ਸਮੇਂ ਦੇ ਵਿੱਚ ਸਾਡੇ ਲਈ ਇਹ ਤਿੰਨ ਗੱਲਾਂ ਸਭ ਤੋਂ ਵੱਧ ਅਹਿਮ ਸੀਗੀਆਂ ਕਿ ਸਾਡੇ ਆਗੂ ਕਿਸ ਤਰੀਕੇ ਦੇ ਨਾਲ ਸਾਂਝੀ ਅਗਵਾਈ ਪੰਚ ਪ੍ਰਧਾਨੀ ਵਾਲੀ ਕਿਸ ਤਰ੍ਹਾਂ ਉੱਭਰਨੀ ਹੈ, ਉਹਦੇ ਵਾਸਤੇ ਧਿਆਨ ਦਿੱਤਾ ਜਾਵੇ। ਦੂਸਰੀ ਗੱਲ, ਸਾਂਝੇ ਫੈਸਲਿਆਂ ਦੇ ਵਾਸਤੇ ਮਾਹੌਲ ਬਣੇ। ਤੇ ਤੀਸਰੀ ਗੱਲ, ਉਹ ਅਕਾਲ ਤਖਤ ਸਾਹਿਬ ਦਾ ਧੁਰਾ, ਕਿਉਂਕਿ ਜਦੋਂ ਕਿਸੇ ਵੀ ਇੱਕ ਮਿਸਲ ਦੇ ਸਰਦਾਰ ਨੂੰ ਦੂਸਰੀ ਮਿਸਲ ਦੇ ਸਰਦਾਰ ਦੇ ਖਿਲਾਫ ਕੋਈ ਇਤਰਾਜ਼ ਹੁੰਦਾ ਸੀ ਤੇ ਉਹ ਅਕਾਲੀਆਂ ਦੇ ਕੋਲ ਜਾ ਕੇ ਗੱਲ ਕਰਦੇ ਸੀ ਤੇ ਉਹ ਇੱਕ ਨਿਰਪੱਖ ਧੁਰੇ ਵਜੋਂ ਗੱਲ ਤੋਰਦੇ ਸੀਗੇ। ਸੋ ਜੇ ਇਸ ਤਰ੍ਹਾਂ ਨਹੀਂ ਹੋਣਾ ਅਗਲੇ ਸਮੇਂ ਦੇ ਵਿੱਚ ਵੀ, ਇਹ ਹਾਲਾਤ ਪਹਿਲਾਂ ਦੇ ਨਾਲੋਂ ਵੀ ਜ਼ਿਆਦਾ ਗੰਭੀਰ ਹੋਣੇ ਆ। ਇਹ ਘਟਨਾ ਉਸ ਸਮੇਂ ਵਾਪਰੀ ਹੈ ਜਦੋਂ ਦੁਨੀਆ ਦੇ ਲੋਕ, ਦੁਨੀਆ ਦੀਆਂ ਸਰਕਾਰਾਂ ਖੜ੍ਹ ਕੇ ਕੌਮਾਂਤਰੀ ਪੱਧਰ ਦੇ ਉੱਪਰ ਇਹ ਗੱਲ ਕਹਿ ਰਹੀਆਂ ਕਿ ਇੰਡੀਆ ਦੀ ਹਕੂਮਤ ਤੇ ਉਹਨਾਂ ਦੀਆਂ ਏਜੰਸੀਆਂ ਸਿੱਖਾਂ ਨੂੰ ਕਤਲ ਕਰ ਰਹੀਆਂ ਨੇ। ਔਰ ਉਸ ਸਮੇਂ ਸਾਡੇ ਇੱਥੇ ਕੀ ਵਾਪਰ ਰਿਹਾ ਹੈ ਕਿ ਜੇਕਰ ਇੱਥੇ ਇੱਕ ਸਿੱਖ ਦਾ ਕਤਲ ਹੁੰਦਾ, ਇੱਕ ਸਰਗਰਮ ਨੌਜਵਾਨ ਦਾ, ਉਹਦਾ ਦੋਸ਼ ਕਿਸੇ ਏਜੰਸੀ ਦੇ ਉੱਪਰ ਨਹੀਂ ਲੱਗ ਰਿਹਾ, ਚਾਹੇ ਉਹ ਪਰਿਵਾਰ ਦੇ ਵੱਲੋਂ ਆਪਣੇ ਖਦਸ਼ਿਆਂ ਨੂੰ ਜ਼ਾਹਰ ਕੀਤਾ ਗਿਆ ਹੋਵੇ, ਚਾਹੇ ਜੋ ਹੋਰ ਜਾਣਕਾਰੀ ਆਈ ਉਹ ਭਵਿੱਖ ਦੇ ਵਿੱਚ ਸਾਹਮਣੇ ਆ ਜਾਏਗੀ, ਉਹ ਸਿੱਖਾਂ ਦੇ ਹੀ ਇੱਕ ਹਿੱਸੇ ਵੱਲ ਨੂੰ ਸਵਾਲ ਉੱਠ ਰਹੇ ਆ। ਸੋ ਆਉਂਦੇ ਸਮੇਂ 'ਚ ਜੋ ਹਕੀਕਤ ਹੈਗੀ ਉਹ ਸਾਹਮਣੇ ਆ ਜਾਣੀ ਹੈ, ਪਰ ਬੁਨਿਆਦੀ ਗੱਲ ਇਹ ਆ ਕਿ ਜੇ ਇਹ ਮਾਹੌਲ ਇਸੇ ਤਰ੍ਹਾਂ ਹੀ ਬਣਦਾ ਰਿਹਾ ਤੇ ਆਉਂਦੇ ਸਮੇਂ ਦੇ ਵਿੱਚ ਸਾਡੇ ਵਾਸਤੇ ਹਾਲਾਤ ਹੋਰ ਵੀ ਜ਼ਿਆਦਾ ਗੰਭੀਰ ਹੋਣੇ। ਮੇਰੀ ਸਿਰਫ ਇੱਕ ਵਾਰ ਵੀਰ ਗੁਰਪ੍ਰੀਤ ਸਿੰਘ ਹਰੀ ਨੌ ਦੇ ਨਾਲ ਮੁਲਾਕਾਤ ਹੋਈ ਸੀਗੀ 29 ਜੁਲਾਈ ਨੂੰ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਿਆਂ ਦੇ ਸ਼ਹੀਦੀ ਦਿਹਾੜੇ ਤੇ।
ਸੋ ਜਿੰਨੀ ਵੀ ਗੱਲਬਾਤ ਹੋਈ, ਉਹਦਾ ਸਿਰਫ ਇੱਕੋ ਹੀ ਨੁਕਤਾ ਸੀਗਾ ਕਿ ਆਪਾਂ ਜਿਹੜੇ ਘੱਟੋ ਘੱਟ ਪੰਜਾਬ 'ਚ ਵਿਚਰਦੇ ਆਂ, ਆਪਾਂ ਨੂੰ ਇੱਕ ਦੂਸਰੇ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਲੈਣੀ ਹੈ, ਕੋਈ ਗੱਲ ਕਰਨੀ ਹੈ, ਕਿਸੇ ਦੇ ਬਾਰੇ 'ਚ ਕੁਝ ਹੈ, ਤੇ ਆਪਾਂ ਨੂੰ ਸੋਸ਼ਲ ਮੀਡੀਏ ਦੇ ਰਾਹੀਂ ਇੱਕ ਦੂਸਰੇ ਦੇ ਬਾਰੇ 'ਚ ਅੰਦਾਜ਼ੇ ਲਾਉਣ ਦੀ ਬਜਾਏ ਆਪਸ ਦੇ ਵਿੱਚ ਮਿਲ ਕੇ ਗੱਲ ਕਰਨੀ ਚਾਹੀਦੀ। ਸੋ ਇਹ ਇੱਕ ਤਰੀਕਾ ਹੈਗਾ ਆ ਕਿ ਜਿੱਥੇ ਆਪਾਂ ਸਾਰਿਆਂ ਨੂੰ ਅਪਣਾਉਣਾ ਚਾਹੀਦਾ ਔਰ ਇਹ ਗੱਲ ਨੂੰ ਬਿਲਕੁਲ ਖਿਆਲ ਦੇ ਵਿੱਚ ਰੱਖਣਾ ਚਾਹੀਦਾ ਕਿ ਜਿੰਨੀਆਂ ਵੱਡੀਆਂ ਸਿੱਖਾਂ ਦੇ ਵਾਸਤੇ ਸੰਭਾਵਨਾਵਾਂ ਨੇ, ਸਾਡੇ ਅੰਦਰੂਨੀ ਬੇਇਤਫਾਕੀ ਕਰਕੇ ਸਾਡੀ ਹਾਲਤ ਇਦਾਂ ਦੀ ਹੈ ਕਿ ਸਾਡੇ ਸਾਹਮਣੇ ਖਤਰੇ ਤੇ ਖਦਸ਼ੇ ਉਸ ਤੋਂ ਜ਼ਿਆਦਾ ਨੇ। ਉਹਦਾ ਹੱਲ ਇਸੇ ਗੱਲ ਦੇ ਵਿੱਚ ਹੀ ਹੈਗਾ ਕਿ ਇੱਕ ਸੰਜਮ ਦੇ ਨਾਲ ਚੱਲਿਆ ਜਾਵੇ। ਤੇ ਸੰਜਮ ਦੀ ਆਖਰੀ ਮਿਸਾਲ ਦੇ ਕੇ ਮੈਂ ਮਾਫੀ ਮੰਗ ਲੈਣੀ ਹੈ, ਉਹ ਇਹ ਹੈ ਕਿ ਜਦੋਂ ਭਾਈ ਸੁਰਿੰਦਰ ਸਿੰਘ ਸੋਢੀ ਹੋਰਾਂ ਦਾ ਕਤਲ ਹੋਇਆ ਸੀਗਾ, ਉਸ ਸਮੇਂ ਸੰਤਾਂ ਨੇ ਜ਼ਾਹਰਾ ਤੌਰ ਦੇ ਉੱਪਰ ਇਹ ਗੱਲ ਕਹੀ ਸੀ ਕਿ ਭਰਾ ਮੇਰਾ ਮਾਰ ਦਿੱਤਾ, ਬਾਂਹ ਮੇਰੀ ਸੱਜੀ ਵੱਢ ਦਿੱਤੀ ਹੈ, ਪਰ ਮੈਂ ਅਜੇ ਅੰਦਰੂਨੀ ਤੌਰ ਦੇ ਉੱਪਰ ਗੱਲ ਜਿਹੜੀ ਆ ਉਹ ਨਹੀਂ ਵਧਾਉਣੀ। ਤੁਸੀਂ ਦੱਸ ਦਿਓ, ਮੈਂ ਪੰਜ ਸਿੰਘਾਂ ਤੱਕ ਸਬਰ ਕਰਾਂਗਾ ਤੇ ਪੰਜਾਂ ਤੋਂ ਬਾਅਦ ਮੈਂ ਕੀ ਕਰਨਾ, ਇਹ ਮੈਂ ਪੰਜਾਂ ਤੋਂ ਬਾਅਦ ਦੱਸਾਂਗਾ। ਸੋ ਇਹ ਆਪਣੇ ਸਾਹਮਣੇ ਇੱਕ ਇਤਿਹਾਸ ਦੇ ਵਿੱਚੋਂ ਜਿਨ੍ਹਾਂ ਨੂੰ ਅਸੀਂ ਆਪਣੇ ਆਦਰਸ਼ ਮੰਨਦੇ ਹਾਂ, ਉਹ ਇੱਕ ਮਿਸਾਲ ਪਈ ਹੈ। ਤੇ ਇੰਨੀ ਦ੍ਰਿੜਤਾ ਜ਼ਰੂਰ ਚਾਹੀਦੀ ਕਿ ਜੇਕਰ ਅੰਦਰੋਂ ਵੀ ਕੋਈ ਆ ਕੇ ਗਲ ਪੈਂਦਾ ਜਾਂ ਹਾਲਤ ਇੱਥੋਂ ਤੱਕ ਜਾਂਦੀ ਹੈ, ਤਾਂ ਫਿਰ ਬਿਲਕੁਲ ਇਸ ਤਰ੍ਹਾਂ ਵੀ ਨਾ ਹੋਵੇ ਕਿ ਗੱਲ ਆਪਾਂ ਕਹੀਏ ਕਿ ਹੁਣ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵਾਲੀ ਗੱਲ ਨਹੀਂ ਹੈਗੀ। ਇਸ ਮਾਮਲੇ 'ਚ ਦ੍ਰਿੜਤਾ ਜਿਹੜੀ ਆ ਉਹ ਰੱਖਣੀ ਚਾਹੀਦੀ, ਪਰ ਕੁੱਲ ਮਾਹੌਲ ਨੂੰ ਦੇਖਦਿਆਂ ਹੋਇਆਂ ਇੱਕ ਸੰਜਮ ਦੇ ਨਾਲ, ਦ੍ਰਿੜਤਾ ਦੇ ਨਾਲ ਅੱਗੇ ਵਧਣਾ ਚਾਹੀਦਾ ਤੇ ਆਪਸ ਦੇ ਵਿੱਚ ਜਿਹੜੀ ਬੇਇਤਫਾਕੀ ਦਾ ਮਾਹੌਲ ਹੈ, ਉਹਨੂੰ ਦੂਰ ਕਰਨ ਦੇ ਵਾਸਤੇ ਕੋਈ ਠੋਸ ਯਤਨ ਕਰਨੇ ਚਾਹੀਦੇ ਨੇ। ਕਹਿੰਦਿਆਂ ਕੁਝ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।